ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ YouTube channel Dandiwal boutique Tungwali ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਢਾਈ ਮੀਟਰ ਕੱਪੜੇ ਚੋਂ ਕਮੀਜ਼ ਦੀ ਕਟਿੰਗ ਕਿੱਦਾਂ ਕਰਨੀ ਆ। ਆਪਣੇ ਕੋਲ ਇਹ ਵਾਲਾ ਸੂਟ ਆ, ਇਹ ਆਪਣੀ ਕਮੀਜ਼ ਆ। ਆਪਾਂ ਹੁਣ ਇਸ ਦੀ ਕਟਿੰਗ ਦੱਸਾਂਗੇ, ਇਹਦੇ ਵਿੱਚੋਂ ਕਮੀਜ਼ ਕਿੱਦਾਂ ਨਿਕਲੂਗੀ। ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਦੇਖੋ ਫੋਰ ਫੋਲਡ ਕਰ ਲਿਆ ਇਸ ਤਰ੍ਹਾਂ। ਪਹਿਲਾਂ ਆਪਾਂ ਇਹਨੂੰ ਡਬਲ ਫੋਲਡ ਕਰਿਆ, ਫਿਰ ਆਪਾਂ ਇਹਨੂੰ ਫੋਰ ਫੋਲਡ ਕਰਿਆ ਇਸ ਤਰ੍ਹਾਂ। ਦੇਖੋ, ਇਹ ਜਿਹੜੀ ਹੈ ਇਹ ਵਾਲੀ ਬੰਦ ਸਾਈਡ ਆਪਣੇ ਵੱਲ ਰੱਖਣੀ ਹੈਗੀ ਤੇ ਖੁੱਲ੍ਹੀ ਸਾਈਡ ਦੂਜੀ ਸਾਈਡ, ਇਸ ਤਰ੍ਹਾਂ ਰੱਖ ਲੈਣਾ ਇਹਨੂੰ। ਇਸ ਤਰ੍ਹਾਂ ਰੱਖਣ ਤੋਂ ਬਾਅਦ ਆਪਾਂ ਇਹਦੇ ਘੇਰ ਦਾ ਨਿਸ਼ਾਨ ਲਗਾਵਾਂਗੇ। ਲੰਬਾਈ ਹੈ ਜਿਹੜੀ ਉਹ ਆਪਾਂ ਬਾਅਦ ਚ ਕੱਢਾਂਗੇ। ਪਹਿਲਾਂ ਆਪਾਂ ਢਾਈ ਮੀਟਰ ਕੱਪੜੇ ਨੂੰ ਫੋਰ ਫੋਲਡ ਕਰਕੇ ਉਹਦੇ ਵਿੱਚੋਂ ਜਿਹੜਾ ਘੇਰ ਦਾ ਉਹ ਨਿਸ਼ਾਨ ਲਗਾ ਲੈਣਾ ਗਾ। ਹਾਂਜੀ, ਹੁਣ ਆਪਾਂ ਲਗਾਉਣਾ ਘੇਰ ਦਾ ਨਿਸ਼ਾਨ। ਘੇਰ ਆਪਣੇ ਕਸਟਮਰ ਦਾ ਹੈਗਾ ਗਾ ਬਾਈ ਇੰਚ ਤੇ ਆਪਾਂ ਨਿਸ਼ਾਨ ਹੈ ਜਿਹੜਾ ਉਹ ਹਿੱਪ ਦੇ ਅਕੋਰਡਿੰਗ ਲਗਾਉਣਾ ਹਮੇਸ਼ਾ। ਹਿੱਪ ਹੈਗੀ ਆਪਣੇ ਕਸਟਮਰ ਦੀ ਜਿਹੜੀ ਸਾਢੇ ਤੇਈ ਇੰਚ, ਤਾਂ ਉਹਦੇ ਅਕੋਰਡਿੰਗ ਆਪਾਂ ਲਗਾਵਾਂਗੇ ਚਾਰ ਇੰਚ ਵੱਧ, ਸਾਢੇ ਚਾਰ ਇੰਚ ਵੱਧ, ਸਤਾਈ ਇੰਚ। ਤੁਸੀਂ ਇੱਧਰਲੀ ਸਾਈਡ ਤੋਂ ਰੱਖ ਕੇ ਇਸ ਤਰ੍ਹਾਂ ਨਿਸ਼ਾਨ ਲਗਾ ਲੈਣਾ ਗਾ ਸਤਾਈ ਇੰਚ। ਇਸ ਤਰ੍ਹਾਂ ਨਿਸ਼ਾਨ ਲਗਾਉਣ ਤੋਂ ਬਾਅਦ ਇਹਨਾਂ ਨੂੰ ਆਪਸ ਵਿੱਚ ਮਿਲਾ ਲੈਣਾ ਗਾ। ਮਿਲਾਉਣ ਤੋਂ ਬਾਅਦ ਇਹਨਾਂ ਦੀ ਕਟਿੰਗ ਕਰ ਦੇਣੀ ਆ। ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਇਹ ਹੋ ਜਾਣਗੇ ਆਪਣੀ ਕਮੀਜ਼ ਦੇ ਜਿਹੜੇ ਫਰੰਟ ਔਰ ਬੈਕ ਦੋਨੋਂ ਪੱਲਿਆਂ ਦੀ ਕਟਾਈ। ਜਿਹੜਾ ਉਹ ਕੱਪੜਾ ਬਚ ਗਿਆ ਉਹਦੇ ਵਿੱਚੋਂ ਆਪਾਂ ਕਰਾਂਗੇ ਬਾਜੂ ਦੀ ਕਟਿੰਗ। ਹਾਂਜੀ, ਜਿਹੜਾ ਬਾਜੂ ਵਾਲਾ ਕੱਪੜਾ ਉਹ ਆਪਾਂ ਸਾਈਡ ਤੇ ਰੱਖ ਲੈਣਾ। ਹੁਣ ਆਪਾਂ ਜਿਹੜੀ ਕਮੀਜ਼ ਆ ਇਹਨੂੰ ਖੋਲ੍ਹ ਲਿਆ, ਦੇਖੋ ਇਹ ਡਬਲ ਫੋਲਡ ਆ। ਹੁਣ ਆਪਾਂ ਇਹਦੀ ਤਹਿ ਕਿਵੇਂ ਮਾਰਨੀ ਆ ਉਹ ਧਿਆਨ ਨਾਲ ਦੇਖੋ। ਆਪਾਂ ਇਹਦੀ ਤਹਿ ਮਾਰਾਂਗੇ ਇਸ ਤਰ੍ਹਾਂ। ਦੇਖੋ, ਇਹਨੂੰ ਡਬਲ ਫੋਲਡ ਕਰਨਾ ਗਾ ਸਾਰੀ ਨੂੰ ਹੀ। ਡਬਲ ਫੋਲਡ ਕਰਨ ਤੋਂ ਬਾਅਦ ਆਪਾਂ ਇਹਨੂੰ ਕਰਾਂਗੇ ਫੋਰ ਫੋਲਡ। ਤਹਿ ਮਾਰ ਕੇ ਆਪਾਂ ਤੁਹਾਨੂੰ ਦਿਖਾਉਣੇ ਆ। ਹਾਂਜੀ, ਦੇਖੋ ਆਪਣੇ ਕੱਪੜੇ 'ਚ ਥੋੜ੍ਹਾ ਜਿਹਾ ਕਾਣਾ ਤਾਂ ਆਪਾਂ ਹਲਕਾ ਜਿਹਾ ਕਾਣਾ ਇਹ ਪਹਿਲਾਂ ਹੀ ਕੱਢ ਦੇਣਾ ਗਾ। ਇਸ ਤਰ੍ਹਾਂ ਆਪਾਂ ਇਹਨੂੰ ਇੱਕ ਜਿੱਥੇ ਆਪਣੀ ਇਹ ਤਹਿਾਂ ਦੋਨੋਂ ਇੱਕੋ ਜਿਹੀਆਂ ਹੋ ਜਾਣ ਉੱਥੇ ਤਾਂ ਆਪਾਂ ਇਹਨੂੰ ਸੈੱਟ ਕਰ ਲੈਣਾ ਗਾ। ਫਿਰ ਇਹਨੂੰ ਪ੍ਰੈਸ ਨਾਲ ਇਸ ਤਰ੍ਹਾਂ ਸੈੱਟ ਕਰ ਲਓ। ਇਹ ਡਬਲ ਫੋਲਡ ਕਰਿਆ ਆਪਾਂ ਕੱਪੜਾ, ਦੇਖੋ ਸਾਰਾ ਜਿਹੜਾ ਕੱਪੜਾ ਉਹਨੂੰ ਪਹਿਲਾਂ ਡਬਲ ਫੋਲਡ ਕਰਕੇ ਇਸ ਤਰ੍ਹਾਂ ਪ੍ਰੈਸ ਲਗਾ ਲਓ। ਫਿਰ ਆਪਾਂ ਇਹਨੂੰ ਕਰਾਂਗੇ ਫੋਰ ਫੋਲਡ। ਦੇਖੋ, ਪ੍ਰੈਸ ਨਾਲ ਸੈੱਟ ਕਰਨ ਤੋਂ ਬਾਅਦ ਆਪਾਂ ਕੱਪੜੇ ਨੂੰ ਡਬਲ ਫੋਲਡ ਕਰਿਆ ਸੀ, ਹੁਣ ਆਪਾਂ ਇਸ ਨੂੰ ਕਰਾਂਗੇ ਫੋਰ ਫੋਲਡ। ਇਸ ਤਰ੍ਹਾਂ ਆਪਾਂ ਇਹਨੂੰ ਫੋਰ ਫੋਲਡ ਕਰ ਲੈਣਾ ਗਾ। ਇੱਧਰਲੇ ਪਾਸਿਓਂ ਜਿਹੜਾ ਇਹ ਜਮਾਂ ਕਰੀਜ਼ ਇਹਦੀ ਸਹੀ ਕਰਕੇ ਰੱਖਣੀ ਹੈ ਇੱਕ ਦੂਜੇ ਦੇ ਉੱਪਰ। ਇਹ ਗੱਲ ਦਾ ਖਾਸ ਧਿਆਨ ਰੱਖਣਾ। ਇਹ ਬੰਦ ਸਾਈਡ ਹੈਗੀ, ਇੱਧਰਲੀ ਸਾਈਡ ਹੈ ਜਿਹੜੀ ਇਹ ਖੁੱਲ੍ਹੀ ਸਾਈਡ ਆ ਆਪਣੀ।
ਇਸ ਤਰ੍ਹਾਂ ਰੱਖਣ ਤੋਂ ਬਾਅਦ ਆਪਾਂ ਇਹਦੇ ਨਿਸ਼ਾਨ ਲਗਾ ਦਾਂਗੇ। ਪਹਿਲਾਂ ਆਪਾਂ ਲਗਾਵਾਂਗੇ ਲੰਬਾਈ ਦਾ ਨਿਸ਼ਾਨ। ਲੰਬਾਈ ਕਿੰਨੀ ਆ, ਉੱਨੀ ਰੱਖ ਕੇ ਆਪਾਂ ਇੱਥੋਂ ਕਟਿੰਗ ਕਰ ਲਾਂਗੇ। ਹਾਂਜੀ, ਸਭ ਤੋਂ ਪਹਿਲਾਂ ਜਿਹੜੀ ਵਾਧ ਘਾਟਾ ਕੱਪੜੇ ਦੀ ਆਪਾਂ ਉਹ ਕੱਢ ਲੈਣੀ ਹੈਗੀ। ਇਸ ਤੋਂ ਬਾਅਦ ਆਪਾਂ ਲਗਾਵਾਂਗੇ ਲੰਬਾਈ ਦਾ ਨਿਸ਼ਾਨ। ਆਪਣੇ ਕਸਟਮਰ ਦੀ ਲੰਬਾਈ ਹੈਗੀ ਹੈਗੀ ਇਕਤਾਲੀ ਇੰਚ, ਤਾਂ ਆਪਾਂ ਤਿੰਨ ਇੰਚ ਵੱਧ ਰੱਖ ਕੇ ਨਿਸ਼ਾਨ ਲਗਾਉਣਾਗਾ। ਢਾਈ ਇੰਚ ਘੇਰ ਫੋਲਡ ਲਈ ਤੇ ਅੱਧਾ ਇੰਚ ਜਿਹੜਾ ਉੱਪਰਲੀਆਂ ਸਲਾਈਆਂ ਹੁੰਦੀਆਂ ਉਹਨਾਂ ਲਈ। ਇਸ ਤਰ੍ਹਾਂ ਨਿਸ਼ਾਨ ਲਗਾਉਣ ਤੋਂ ਬਾਅਦ ਜਿਹੜਾ ਇਹ ਕੱਪੜਾ ਬਚੂ, ਆਪਾਂ ਇਹਦੀ ਕਟਿੰਗ ਕਰ ਦੇਣੀ ਆ। ਹੁਣ ਆਪਾਂ ਇਹਦੇ ਜਿਹੜੇ ਉੱਪਰਲੇ ਨਿਸ਼ਾਨ ਆ ਉਹ ਲਗਾ ਦੇਣੀ ਆ। ਇਹ ਤਰੀਕਾ ਵਰਤ ਕੇ ਇਹ ਤਰੀਕਾ ਵਰਤ ਕੇ ਤੁਸੀਂ ਆਪਣੀ ਕਮੀਜ਼ ਦੀ ਜਿਹੜੀ ਢਾਈ ਮੀਟਰ ਕੱਪੜੇ 'ਚੋਂ ਆਸਾਨੀ ਨਾਲ ਕਟਾਈ ਕਰ ਸਕਦੇ ਹੋਗੇ। ਸਾਡੀ ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।